ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਪੰਜਾਬ ਯੂਨਿਟ ਨੂੰ ਬੜੀ ਗੰਭੀਰਤਾ ਨਾਲ ਆਤਮ ਮੰਥਨ ਕਰਨ ਵਾਸਤੇ ਇੱਕ ਨਵੀਂ ਕਮੇਟੀ ਦਾ ਗਠਨ ਕਰਨ ਦੀ ਲੋੜ ਆ ਔਰ ਇਹ ਕਮੇਟੀ ਨੂੰ ਇੱਕ ਮਿੱਥੇ ਹੋਏ ਸਮੇਂ ਦੇ ਵਿੱਚ ਇਹ ਕਿਹਾ ਜਾਵੇ ਕਿ ਉਹ ਆਪਣੀ ਰਿਪੋਰਟ ਦੇਣਗੇ ਔਰ ਇਸ ਰਿਪੋਰਟ ਦੇ ਉੱਤੇ ਡਿਸਕਸ਼ਨ ਹੋਵੇ ਔਰ ਉਸ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਲਾਗੂ ਕੀਤੀ ਜਾਵੇ। ਜੋ ਵੀ ਉਹ ਰਿਪੋਰਟ ਦੇ ਵਿੱਚ ਆਵੇ ਕਿ ਇਹੋ ਜਿਹੀਆਂ ਤਬਦੀਲੀਆਂ ਦੀ ਲੋੜ ਆ, ਉਹਨਾਂ ਨੂੰ ਵਾਕਈ ਉਹਨਾਂ ਨੂੰ ਹੂਬਹੂ ਉਹਨਾਂ ਨੂੰ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। ਬਾਕੀ ਸਾਡੇ ਬਹੁਤ ਸਾਰੇ ਕਾਲਰਸ ਨੇ ਵੀ ਜਿਵੇਂ ਗੱਲ ਕੀਤੀ ਔਰ ਮੇਰਾ ਆਪਣਾ ਤਜਰਬਾ ਵੀ ਹੈ, ਕਿਉਂਕਿ ਮੈਂ ਕਰੀਬ ਛੇ ਸਾਲ ਇਸ ਪਾਰਟੀ ਦੇ ਵਿੱਚ ਰਿਹਾ ਵਾਂ, ਕਰੀਬ ਸਾਲ ਕੁ ਦੋ ਹਜ਼ਾਰ ਸਤਾਰਾਂ ਚੋਣਾਂ ਤੋਂ ਪਹਿਲਾਂ ਔਰ ਫਿਰ ਪੰਜ ਸਾਲ ਮੈਂ ਬਤੌਰ ਐਮ ਐਲ ਏ ਮੈਂ ਪਾਰਟੀ ਨੂੰ ਬੜੀ ਨਜ਼ਦੀਕੀ ਤੋਂ ਦੇਖਿਆ ਵਾ। ਦਿੱਲੀ ਦੀ ਜਿਹੜੀ ਦਖਲਅੰਦਾਜ਼ੀ ਆ ਉਹ ਬਿਲਕੁਲ ਬੰਦ ਹੋਣੀ ਚਾਹੀਦੀ ਆ। ਉਹ ਦਿੱਲੀ ਦੀ ਦਖਲਅੰਦਾਜ਼ੀ ਜਿਹੜੀ ਆ ਉਹ ਪਾਰਟੀ ਪੰਜਾਬ ਦੀ ਯੂਨਿਟ ਵਾਸਤੇ ਘਾਤਕ ਸਾਬਤ ਹੋ ਰਹੀ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਦਿੱਲੀ ਤੋਂ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਆਏ ਸੀ ਔਰ ਉਹਨਾਂ ਨੇ ਮੇਰੇ ਖਿਆਲ ਜੋ ਉਹਨਾਂ ਨੇ ਇੱਥੇ ਕੀਤਾ, ਜਿਸ ਤਰ੍ਹਾਂ ਦਾ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਸ਼ਾਇਦ ਉਹੀ ਇੱਕ ਬਹੁਤ ਵੱਡਾ ਕਾਰਨ ਬਣਿਆ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣ ਸਕੀ ਔਰ ਹੌਲੀ ਹੌਲੀ ਇੱਕ ਇੱਕ ਕਰਕੇ ਜਿਹੜੇ ਪਾਰਟੀ ਦੇ ਲੀਡਰ ਨੇ ਉਹ ਪਾਰਟੀ ਤੋਂ ਦੂਰ ਹੋਣੇ ਸ਼ੁਰੂ ਹੋਏ। ਉਸ ਤੋਂ ਬਾਅਦ ਇਹਨਾਂ ਚੋਣਾਂ ਤੋਂ ਪਹਿਲਾਂ, ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਲਗਾਤਾਰ ਦੋ ਤਿੰਨ ਸ਼ਖਸ ਜਿਹੜੇ ਨੇ ਜਿਨ੍ਹਾਂ ਦੀ ਇੱਥੇ ਦਖਲਅੰਦਾਜ਼ੀ ਆ, ਰਾਘਵ ਚੱਢਾ, ਹਾਲਾਂਕਿ ਦਿੱਲੀ 'ਚ ਰਹਿੰਦੇ ਆ, ਪੰਜਾਬ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਲੇਕਿਨ ਪੰਜਾਬ ਤੋਂ ਉਹਨਾਂ ਨੂੰ ਉਹਨਾਂ ਨੂੰ ਰਾਜ ਸਭਾ ਭੇਜਿਆ ਗਿਆ। ਚਲੋ ਉਹ ਵੀ ਭੇਜਤਾ, ਕੋਈ ਗੱਲ ਨਹੀਂ, ਲੇਕਿਨ ਉਸ ਤੋਂ ਬਾਅਦ ਫਿਰ ਇੱਕ ਐਡਵਾਈਜ਼ਰੀ ਕਮੇਟੀ ਦੀ ਚੇਅਰਮੈਨਸ਼ਿਪ ਉਹਨਾਂ ਨੂੰ ਦੇ ਕੇ ਤੇ ਇੱਥੇ ਬਿਠਾਇਆ ਹੋਇਆ, ਇੱਕ ਮੰਤਰੀ ਦਾ ਘਰ 'ਚ ਬੈਠੇ ਹੋਏ ਆ। ਕਿਹੜੇ ਆਧਾਰ ਦੇ ਉੱਤੇ, ਕਿਹੜੇ ਰੂਲਸ ਦੇ ਮੁਤਾਬਕ ਉਹਨਾਂ ਨੂੰ ਮੰਤਰੀ ਦਾ ਘਰ ਦਿੱਤਾ ਹੋਇਆ ਵਾ? ਸ਼ਾਇਦ ਕੋਈ ਪੁੱਛ ਨਹੀਂ ਰਿਹਾ, ਸੋ ਇਸੇ ਕਰਕੇ ਉਹ ਹਾਲੀ ਵੀ ਉੱਥੋਂ ਆਪਣੀ ਆਪਣਾ ਕੰਮਕਾਰ ਕਰ ਰਹੇ ਆ। ਸੰਦੀਪ ਪਾਠਕ ਸੋ ਕਾਲਡ ਨੀਤੀਕਾਰ, ਇਹ ਲੋਕਾਂ ਨੇ ਠੀਕ ਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਜ਼ਰੂਰ ਸੱਤਾ 'ਚ ਆ ਗਈ। ਉਹ ਸੱਤਾ 'ਚ ਇਸ ਕਰਕੇ ਆਈ ਕਿਉਂਕਿ ਲੋਕੀ ਦੂਜੀਆਂ ਪਾਰਟੀਆਂ ਤੋਂ ਜਾਂ ਜਿਹੜਾ ਕਾਂਗਰਸ ਦੇ ਵਿੱਚ ਘਮਸਾਨ ਸੀ ਉਹਦੇ ਕਰਕੇ ਲੋਕਾਂ ਨੂੰ ਲੱਗਾ ਕਿ ਇਹਨਾਂ ਨੂੰ ਚਾਂਸ ਦੇ ਕੇ ਵੇਖ ਲਈਏ। ਸੋ ਇਸ ਕਰਕੇ ਇਹਨਾਂ ਨੂੰ ਬਿਲਕੁਲ ਦਿੱਲੀ ਦੀ ਦਖਲਅੰਦਾਜ਼ੀ ਜਿਹੜੀ ਹੈ ਖਤਮ ਕਰਕੇ ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਵਾਪਸ ਭੇਜਣਾ ਚਾਹੀਦਾ, ਪੰਜਾਬ ਦੀ ਯੂਨਿਟ ਨੂੰ ਪੰਜਾਬ ਵਾਲਿਆਂ ਨੂੰ ਚਲਾਉਣਾ ਚਾਹੀਦਾ। ਇੱਥੋਂ ਦਾ ਜਿਹੜਾ ਵੀ ਪ੍ਰਧਾਨ ਹੋਵੇ, ਮੁੱਖ ਮੰਤਰੀ ਅੱਡ ਆ, ਇੱਕ ਪ੍ਰਧਾਨ ਹੋਵੇ, ਉਹ ਪ੍ਰਧਾਨ ਜਿਹੜਾ ਵਾ ਉਹਦਾ ਸਿੱਧਾ ਰਾਬਤਾ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ ਨਾਲ ਹੋਣਾ ਚਾਹੀਦਾ ਵਾ। ਵਿੱਚ ਜਿਹੜੇ ਮਿਡਲਮੈਨ ਨੇ, ਜਿਹੜੇ ਮਿਡਲਮੈਨ ਤੁਹਾਨੂੰ ਪਤਾ ਹੀ ਹੈ ਜਿੱਥੇ ਵੀ ਹੁੰਦੇ ਆ, ਉਹਨਾਂ ਦਾ ਕੋਈ ਰੋਲ ਬਹੁਤਾ ਚੰਗਾ ਨਹੀਂ ਹੁੰਦਾ। ਮੰਤਰੀਆਂ ਨੂੰ ਉਹਨਾਂ ਦੀ ਕਾਬਲੀਅਤ ਦੇ ਆਧਾਰ ਦੇ ਉੱਤੇ ਮੰਤਰੀ ਬਣਾਉਣਾ ਚਾਹੀਦਾ, ਵਿਧਾਇਕਾਂ ਨੂੰ, ਨਾ ਕਿ ਚਾਪਲੂਸੀ ਜਿਹੜਾ ਜ਼ਿਆਦਾ ਕਰਦਾ ਵਾ ਜਾਂ ਜਿਹਦੀ ਪੈਸੇ ਦੇਣ ਦੀ ਸ਼ਮਤਾ ਵਾ। ਇਹ ਵੀ ਇੱਕ ਗੱਲ ਚੱਲਦੀ ਆ, ਪੈਸੇ ਦੇਣ ਦੀ ਸ਼ਮਤਾ ਜਿਹਦੀ ਆ ਉਹਨੂੰ ਸ਼ਾਇਦ ਮੰਤਰੀ ਬਣਾਇਆ ਜਾਂਦਾ ਵਾ। ਸੋ ਬਿਲਕੁਲ ਮੈਰਿਟ ਦੇ ਆਧਾਰ ਦੇ ਉੱਤੇ ਮੰਤਰੀ ਬਣਨੇ ਚਾਹੀਦੇ ਆ ਔਰ ਜਿਹੜੇ ਮੰਤਰੀਆਂ ਦੀ ਕਾਰਗੁਜ਼ਾਰੀ ਸਹੀ ਨਹੀਂ, ਜਿਨ੍ਹਾਂ ਤੇ ਦਾਗ ਲੱਗੇ ਹੋਏ ਆ, ਭਾਵੇਂ ਉਹ ਕਟਾਰੂ ਚੱਕ ਆ, ਭਾਵੇਂ ਉਹ ਬਲਕਾਰ ਸਿੰਘ ਆ, ਭਾਵੇਂ ਹਰਜੋਤ ਬੈਂਸ ਆ ਜਾਂ ਜੋ ਵੀ ਆ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ ਔਰ ਉਹਨਾਂ ਤੇ ਉਹਨਾਂ ਨੂੰ ਕਿਉਂ ਅਸੀਂ ਮੰਤਰੀ ਮੰਡਲ ਦੇ ਵਿੱਚ ਰਹਿਣ ਦੇ ਰਹੇ ਹਾਂ, ਕਿਉਂਕਿ ਸਿਰਫ ਵਿਰੋਧੀ ਧਿਰ ਰੇਜ਼ ਕਰ ਰਿਹਾ ਇਸ਼ੂ। ਇਸੇ ਤਰ੍ਹਾਂ ਜਿਹੜੇ ਐਮ ਐਲ ਏਜ਼ ਦੇ ਉੱਤੇ ਜਾਂ ਜਿਵੇਂ ਜਸਵੰਤ ਸਿੰਘ ਗੱਜਣ ਮਾਜਰਾ ਵਾ, ਅਮਰਗੜ੍ਹ ਦਾ ਐਮਐਲਏ, ਉਹਤੇ ਜਿਹੜੇ ਬੜੇ ਗੰਭੀਰ ਇਲਜ਼ਾਮ ਲੱਗੇ ਹੋਏ ਆ, ਉਹਨੂੰ ਵੀ ਪਾਰਟੀ ਵੱਲੋਂ ਪਾਸੇ ਕਰਨਾ ਚਾਹੀਦਾ ਵਾ। ਇਹ ਕਹਿਣਾ ਕਿ ਇਹ ਜੀ ਈਡੀ ਦਾ ਈਡੀ ਨੇ ਇਲਜ਼ਾਮ ਲਾਤੇ ਆ, ਉਹ ਤੇ ਫਿਰ ਕਾਂਗਰਸ ਵਾਲੇ ਵੀ ਕਹਿਣਗੇ ਕਿ ਤੇ ਆਮ ਆਦਮੀ ਪਾਰਟੀ ਵਾਲਿਆਂ ਦੀ ਵਿਜੀਲੈਂਸ ਨੇ ਸਾਡੇ ਤੇ ਇਲਜ਼ਾਮ ਲਾਤੇ ਆ। ਸੋ ਜੇ ਇਲਜ਼ਾਮ ਲੱਗਦਾ ਵਾ, ਜੇ ਕੋਈ ਏਜੰਸੀ ਜਾਂਚ ਕਰਦੀ ਆ, ਤੇ ਉਹਨਾਂ ਲੋਕਾਂ ਨੂੰ ਪਾਸੇ ਕਰਨਾ ਚਾਹੀਦਾ। ਔਰ ਜਿਹੜੇ ਲੋਕਾਂ ਦੇ ਖਿਲਾਫ ਤੁਸੀਂ ਇਨਕੁਆਇਰੀਆਂ ਸ਼ੁਰੂ ਕੀਤੀਆਂ ਸੀ ਆਪਣੇ ਬੰਦਿਆਂ ਦੇ ਖਿਲਾਫ, ਵਿਜੇ ਸਿੰਗਲਾ ਵਰਗੇ ਜਿਹੜੇ ਮੰਤਰੀ ਸਨ, ਉਹਨਾਂ ਦੇ ਖਿਲਾਫ ਕੀ ਬਣਿਆ ਫਿਰ ਫਾਈਨਲੀ ਇਨਕੁਆਇਰੀਆਂ ਤੇ? ਦੱਸੋ ਲੋਕਾਂ ਨੂੰ, ਕਾਂਗਰਸ ਵਾਲਿਆਂ ਦੇ ਖਿਲਾਫ ਜਿਹੜੀਆਂ ਇਨਕੁਆਇਰੀਆਂ ਚੱਲੀਆਂ ਸੀ, ਕੀ ਬਣਿਆ? ਸੋ ਜੇ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ ਤਾਂ ਜ਼ੀਰੋ ਟੋਲਰੈਂਸ ਤੁਹਾਨੂੰ ਆਪਣੀ ਪਾਰਟੀ ਦੇ ਅੰਦਰੋਂ ਸ਼ੁਰੂ ਕਰਨੀ ਪਵੇਗੀ, ਦੂਸਰਿਆਂ ਦੇ ਖਿਲਾਫ ਨਹੀਂ। ਜ਼ੀਰੋ ਟੋਲਰੈਂਸ ਸਾਰਿਆਂ ਵਾਸਤੇ ਇੱਕੋ ਜਿਹੀ ਹੋਣੀ ਚਾਹੀਦੀ ਆ। ਦੂਸਰਾ, ਸਰਕਾਰ ਜਿਹੜੀ ਹੈ ਆਪ ਦੀ ਆ, ਲੋਕਾਂ ਦੀ ਸਰਕਾਰ ਆ, ਇਹ ਸਿਰਫ ਇੱਕ ਬੰਦੇ ਦੀ, ਮੁੱਖ ਮੰਤਰੀ ਦੀ ਸਰਕਾਰ ਨਹੀਂ। ਆਪਣੇ ਇੱਥੇ ਵੈਸਟਮਿੰਸਟਰ ਸਿਸਟਮ ਆਫ ਗਵਰਨਮੈਂਟ ਆ, ਪਾਰਲੀਮੈਂਟਰੀ ਸਿਸਟਮ ਆਫ ਗਵਰਨਮੈਂਟ ਆ, ਜਿਹਦੇ ਵਿੱਚ ਸਰਕਾਰ ਕੈਬਨਿਟ ਚਲਾਉਂਦੀ ਆ, ਇੱਕ ਸ਼ਖਸ ਨਹੀਂ ਚਲਾਉਂਦਾ। ਜਿਹੜਾ ਮੁੱਖ ਮੰਤਰੀ ਹੁੰਦਾ, ਉਹਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਕਹੀਏ he is only the first amongst equals. ਉਹਦੇ ਕੋਈ ਸੁਪਰ ਪਾਵਰ ਨਹੀਂ ਹੁੰਦੀ ਉਹਦੇ ਕੋਲ ਕੋਈ। ਲੇਕਿਨ ਆਪਾਂ ਜਿਵੇਂ ਵੇਖਿਆ ਵੀ ਦਿੱਲੀ ਦੇ ਵਿੱਚ ਉੱਥੇ ਪ੍ਰਧਾਨ ਮੰਤਰੀ ਵੀ ਇਸੇ ਤਰ੍ਹਾਂ ਹੀ ਚੱਲ ਰਿਹਾ ਵਾ, ਪਿੱਛੇ ਜਿਵੇਂ ਨਰਿੰਦਰ ਮੋਦੀ ਆਲ ਇਨ ਆਲ ਆ, ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਦਿੱਲੀ 'ਚ ਆਲ ਇਨ ਆਲ ਆ, ਇਸੇ ਤਰ੍ਹਾਂ ਇੱਥੇ ਭਗਵੰਤ ਮਾਨ ਆਲ ਇਨ ਆਲ ਆ। ਸਾਰਿਆਂ ਨੂੰ ਨਾਲ ਲੈ ਕੇ ਚੱਲੋ। ਮੰਤਰੀ ਜਿਹੜੇ ਨੇ ਉਹ ਮੰਤਰੀ ਆ, ਉਹਨਾਂ ਦੀ ਬਰਾਬਰ ਦੀ ਹਿੱਸੇਦਾਰੀ ਹੈ ਸਰਕਾਰ ਦੇ ਵਿੱਚ। ਉਹਨਾਂ ਨੂੰ ਆਪਾਂ ਕਲਾਸ ਫੋਰ EMPLOYEE ਨਹੀਂ ਆਪਾਂ ਸਮਝ ਸਕਦੇ। ਵੈਸੇ ਤਾਂ ਕਲਾਸ ਫੋਰ EMPLOYEE ਦੀ ਵੀ ਇੱਜ਼ਤ ਹੁੰਦੀ ਆ, ਲੇਕਿਨ ਉਹਨਾਂ ਨੂੰ ਤੁਸੀਂ ਡੋਰਮੈਟ ਨਹੀਂ ਸਮਝ ਸਕਦੇ। ਮੈਂ ਕਲਾਸ ਫੋਰ ਸ਼ਾਇਦ ਮੈਨੂੰ ਨਹੀਂ ਸੀ ਕਹਿਣਾ ਚਾਹੀਦਾ, ਆਪਾਂ ਨੂੰ ਡੋਰਮੈਟ ਨਹੀਂ ਸਮਝਣਾ ਚਾਹੀਦਾ। ਇਹਦਾ ਮਤਲਬ ਹੈ ਵੀ ਮੰਤਰੀਆਂ ਦੀ ਪ੍ਰੋਪਰ ਮਾਨ ਸਤਿਕਾਰ ਦਿਓ ਉਹਨਾਂ ਨੂੰ, ਉਹਨਾਂ ਦੀ ਇੱਜ਼ਤ ਮਾਣ ਉਹਨਾਂ ਨੂੰ ਦਿਓ, ਉਹਨਾਂ ਨੂੰ ਫੰਕਸ਼ਨ ਕਰਨ ਦਿਓ, ਨੀਤੀਆਂ ਬਣਾਉਣ ਦਿਓ। ਠੀਕ ਹੈ, ਸਾਲ ਬਾਅਦ, ਦੋ ਸਾਲ ਬਾਅਦ ਤੁਸੀਂ ਉਹਨਾਂ ਦਾ ਪਰਫਾਰਮੈਂਸ ਰਿਵਿਊ ਕਰ ਲਓ, ਜੇ ਨਹੀਂ ਪਸੰਦ ਤੇ ਚੇਂਜ ਕਰ ਦਿਓ। ਡਾਈਸੈਂਟ ਜਿਹੜਾ ਵਾ, ਅਸਹਿਮਤੀ, ਉਹਦੀ ਕਦਰ ਪਾਓ ਪਾਓ ਅਸਹਿਮਤੀ ਜਿਹੜੀ ਆ ਉਹਨੂੰ ਆਪਾਂ ਉਹਨੂੰ ਕੁਚਲੋ ਨਾ, ਉਹਨੂੰ ਤਰਜੀਹ ਦਈਏ। ਕਈ ਵਾਰਾਂ ਜਿਹੜੇ ਤੁਹਾਡੇ ਸਭ ਤੋਂ ਵੱਡੇ ਕ੍ਰਿਟਿਕ ਹੁੰਦੇ ਆ, ਸਭ ਤੋਂ ਵੱਡੇ ਦੋਸਤ ਹੁੰਦੇ ਆ, ਲੇਕਿਨ ਸਰਕਾਰ ਜਿਹੜੀ ਆ ਇੱਥੇ ਸਿਰਫ ਤੇ ਸਿਰਫ ਚਾਪਲੂਸਾਂ ਦੀ ਕਦਰ ਪਾਉਂਦੀ ਆ। ਅਸੀਂ ਇਹ ਵੀ ਦੇਖਿਆ ਵਾ ਕਿ ਜਿਸ ਤਰ੍ਹਾਂ ਦੀ ਇਹ ਸਰਕਾਰ ਚੱਲ ਰਹੀ ਆ, ਜੇ ਪੰਦਰਾਂ ਮੰਤਰੀ ਆ ਤੇ ਵਿੱਚੋਂ ਚਾਰ ਇੱਕੋ ਹੀ ਜ਼ਿਲ੍ਹੇ ਤੋਂ ਜਾਂ ਇੱਕੋ ਹੀ ਏਰੀਆ ਤੋਂ, ਤੇ ਬਾਕੀ ਤੇਈ ਜਿਹੜੇ ਬਾਕੀ ਬਾਈ ਜ਼ਿਲ੍ਹੇ ਪੰਜਾਬ ਦੇ ਜਿਹੜੇ ਆ, ਉਹਨਾਂ ਨੇ ਕਈ ਤੁਹਾਡੇ ਮਾਂਹ ਪੁੱਟੇ ਆ, ਉਹਨਾਂ ਨੂੰ ਤਾਂ ਤੁਸੀਂ ਕਿਉਂ ਨਹੀਂ ਉਹਨਾਂ ਨੂੰ ਤਰਜੀਹ ਦੇ ਰਹੇ? ਇਸੇ ਕਰਕੇ ਤੁਸੀਂ ਨੋਟਿਸ ਕੀਤਾ ਹੋਊਗਾ ਕਿ ਕਈ ਜਿਹੜੇ ਏਰੀਆਜ਼ ਆ, ਲੁਧਿਆਣਾ, ਜਲੰਧਰ, ਗੁਰਦਾਸਪੁਰ, ਉੱਥੇ ਪਾਰਟੀ ਦਾ ਬਿਲਕੁਲ ਸਫਾਇਆ ਹੋ ਗਿਆ। ਕਈ ਹੋਰ ਥਾਵਾਂ ਤੇ ਜਿਵੇਂ ਕਿ ਅੰਮ੍ਰਿਤਸਰ, ਫਿਰੋਜ਼ਪੁਰ, ਖਡੂਰ ਸਾਹਿਬ, ਫਰੀਦਕੋਟ, ਉੱਥੇ ਵੀ ਨਾ ਮਾਤਰ ਰਹਿ ਗਈ ਪਾਰਟੀ ਦੀ ਪ੍ਰੈਜ਼ੈਂਸ ਇਹਨਾਂ ਚੋਣਾਂ ਤੋਂ ਜੋ ਨਜ਼ਰ ਆਇਆ ਵਾ। ਸੋ ਲੋਕਾਂ ਦਾ ਮੈਸੇਜ ਇਹ ਆ ਵੀ ਸਾਡੇ ਵੱਲ ਵੀ ਧਿਆਨ ਦਿਓ, ਸਾਰੇ ਪੰਜਾਬ ਵੱਲ ਧਿਆਨ ਦਿਓ, ਸਿਰਫ ਸੰਗਰੂਰ ਦੀ ਸਰਕਾਰ ਨਹੀਂ ਗੀ। ਸੰਗਰੂਰ ਤੇ ਪੰਜਾਬ ਦੀ ਰਾਜਧਾਨੀ ਵੀ ਨਹੀਂ ਗੀ, ਰਾਜਧਾਨੀ ਵੀ ਚੰਡੀਗੜ੍ਹ ਆ। ਸੰਗਰੂਰ ਤੇ ਇੰਨਾ ਜ਼ੋਰ ਅਸੀਂ ਕਿਉਂ ਦਿੰਦੇ ਹਾਂ? ਬਾਕੀ ਇਹ ਪਾਰਟੀ ਇੱਕ ਚੇਂਜ ਦੀ ਪਾਰਟੀ ਸੀ, ਤਬਦੀਲੀ ਲਿਆਉਣ ਵਾਸਤੇ ਪਾਰਟੀ ਸੀ, ਇੱਕ ਬਾਕੀਆਂ ਨਾਲੋਂ ਵੱਖਰੀ ਪਾਰਟੀ ਸੀ। ਬਾਕੀ ਪਾਰਟੀਆਂ 'ਚ ਭ੍ਰਿਸ਼ਟਾਚਾਰ ਆ, ਬਾਕੀ ਪਾਰਟੀਆਂ ਦੇ ਵਿੱਚ ਜੇ ਪਰਿਵਾਰਵਾਦ ਆ, ਤੇ ਤੁਸੀਂ ਕਿਹਾ ਸੀ ਅਸੀਂ ਇਹ ਚੀਜ਼ਾਂ ਨਹੀਂ ਲੈ ਕੇ ਆਵਾਂਗੇ। ਇੱਥੇ ਵੀ ਪਰਿਵਾਰ ਦੇ ਮੈਂਬਰਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਆ, ਪਰਿਵਾਰ ਦੇ ਮੈਂਬਰਾਂ ਨੂੰ ਤੁਸੀਂ ਅੱਗੇ ਕਰਦੇ ਜੇ, ਉਹ ਕਾਹਦੇ ਲਈ? ਔਰ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਕਿਉਂ ਰਲਾਉਂਦੇ ਤੁਸੀਂ? ਜੇ ਰਲਾਉਂਦੇ ਜੇ ਤੇ ਉਹ ਫਿਰ ਚਲੇ ਜਾਂਦੇ ਆ, ਫਿਰ ਤੁਸੀਂ ਵੱਖਰੇ ਕਿਵੇਂ ਹੋਏ? ਜੇ ਤੁਸੀਂ ਇੱਕ ਕਾਂਗਰਸ ਦੇ ਬੰਦੇ ਨੂੰ ਜਾਂ ਅਕਾਲੀ ਦਲ ਦੇ ਬੰਦੇ ਨੂੰ ਜਾਂ ਭਾਜਪਾ ਦੇ ਬੰਦੇ ਨੂੰ ਆਪਣੀ ਪਾਰਟੀ 'ਚ ਰਲਾ ਕੇ ਚੋਣ ਲੜਾਉਣੀ ਆ, ਤੇ ਫਿਰ ਉਹ ਬੰਦਾ ਉੱਥੇ ਮਾੜਾ ਸੀਗਾ। ਸੋ ਇਸ ਕਰਕੇ ਜੇ ਵਾਕਈ ਅਸੀਂ ਵੱਖਰੀ ਪਾਰਟੀ ਹਾਂ ਤੇ ਫਿਰ ਵੱਖਰਾ ਤੁਹਾਡਾ ਕਾਰਗੁਜ਼ਾਰੀ ਵੀ ਵੱਖਰੀ ਹੋਊਗੀ। ਇੱਕ ਤੁਸੀਂ ਇਸ਼ਤਿਹਾਰਾਂ ਤੇ ਜਿਹੜੇ ਪੈਸੇ ਖਰਚੇ ਆ, ਹੁਣ ਜਿਹੜੇ ਚੋਣ ਨਤੀਜੇ ਆਏ ਉੱਥੋਂ ਇੱਕ ਗੱਲ ਬੜੀ ਕਲੀਅਰ ਹੋ ਗਈ ਕਿ ਇਹ ਜਿਹੜੇ ਤੁਸੀਂ ਇਸ਼ਤਿਹਾਰਾਂ ਤੇ ਪੈਸੇ ਖਰਚਦੇ ਜੇ, ਇਹਦਾ ਕੋਈ ਫਾਇਦਾ ਨਹੀਂ, ਇਹਦੇ ਨਾਲ ਤੁਹਾਨੂੰ ਵੋਟਾਂ ਨਹੀਂ ਮਿਲਦੀਆਂ। ਜੇ ਵੋਟਾਂ ਇਸ਼ਤਿਹਾਰਾਂ ਨਾਲ ਮਿਲਦੀਆਂ ਹੁੰਦੀਆਂ ਤਾਂ ਸ਼ਾਇਦ ਤੇਰਾਂ ਦੀਆਂ ਤੇਰਾਂ ਤੇਰਾਂ 'ਚੋਂ ਸ਼ਾਇਦ ਪੰਦਰਾਂ ਸੀਟਾਂ ਜਿੱਤ ਜਾਂਦੇ। ਸੋ ਇੰਨਾ ਪੈਸਾ ਬਰਬਾਦ ਹੋਇਆ ਔਰ ਸਿਰਫ ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੇ ਬਰਬਾਦ ਹੋਇਆ, ਭਾਵੇਂ ਗੋਆ 'ਚ, ਭਾਵੇਂ ਹਰਿਆਣਾ 'ਚ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਤੁਸੀਂ ਇਸ਼ਤਿਹਾਰ ਦਿੰਦੇ ਰਹੇ। ਠੀਕ ਹੈ, ਅਖਬਾਰ ਵਾਲੇ ਖੁਸ਼ ਕਰਤੇ, ਪਰ ਮੈਂ ਮੀਡੀਆ ਦੇ ਨਾਲ ਤਾਲੁਕ ਰੱਖਦਾ ਵਾਂ। ਮੈਂ ਇੱਕ ਗੱਲ ਤੁਹਾਨੂੰ ਕਰ ਬੜੀ ਕਲੀਅਰ ਦੱਸ ਦੇਵਾਂ ਕਿ ਮੀਡੀਆ ਵਾਲੇ ਓਨੇ ਚਿਰ ਤੱਕ ਹੀ ਤੁਹਾਡੇ ਨਾਲ ਖੁਸ਼ ਰਹਿੰਦੇ ਜਿੰਨੇ ਚਿਰ ਤੱਕ ਤੁਹਾਨੂੰ ਤੁਹਾਡੇ ਪੈਸੇ ਤੁਹਾਨੂੰ ਮਿਲਦੇ, ਉਸ ਤੋਂ ਬਾਅਦ ਉਹ ਕਿਸੇ ਦੇ ਨਹੀਂ ਹੁੰਦੇ ਉਹ। ਸੋ ਤੁਸੀਂ ਜਿੰਨੇ ਮਰਜ਼ੀ ਇਸ਼ਤਿਹਾਰ ਦੇਈ ਜਾਓ, ਤੁਹਾਡੇ ਨਹੀਂ ਹੋਣੇ ਉਹ। ਸੋ ਇਸ ਕਰਕੇ ਇਸ਼ਤਿਹਾਰ ਦੇਣੇ ਬੰਦ ਕਰੋ। ਇਸ਼ਤਿਹਾਰਾਂ ਤੇ ਜਿਹੜਾ ਪੈਸਾ ਖਰਾਬ ਕਰਦੇ ਜੇ, ਉਹ ਲੋਕਾਂ ਦੇ ਵਰਤੋ, ਲੋਕਾਂ ਨੂੰ ਲੋੜ ਆ, ਜਿਹੜੇ ਵਾਅਦੇ ਕੀਤੇ ਆ ਉਹਨਾਂ ਨੂੰ ਪੂਰੇ ਕਰੋ। ਸੜਕਾਂ, ਲਿੰਕ ਰੋਡ, ਇਹ ਸਾਰੇ ਬਣਨ ਵਾਲੇ ਆ, ਸ਼ਹਿਰਾਂ ਦੀਆਂ ਗਲੀਆਂ ਨਾਲੀਆਂ ਵੇਖੋ ਕੀ ਹਾਲਤ ਹੈ ਉੱਥੇ। ਇਸ ਤੋਂ ਬਾਅਦ ਐਸਸੀ ਵੋਟ ਜਿਹੜੀ ਆ ਉਹ ਖਿਸਕਣੀ ਸ਼ੁਰੂ ਹੋ ਗਈ। ਜਿਹੜਾ ਆਪਣਾ ਗਰੀਬ ਆਦਮੀ ਹੈ ਪੰਜਾਬ ਦਾ, ਉਹਨੇ ਤੁਹਾਨੂੰ ਬੜੀਆਂ ਆਸਾਂ ਦੇ ਨਾਲ ਲਿਆਂਦਾ ਸੀਗਾ, ਲੇਕਿਨ ਤੁਸੀਂ ਵੇਖ ਲਓ ਚੌਂਤੀਆਂ ਦੇ ਵਿੱਚੋਂ ਨੌ ਸੀਟਾਂ ਸਿਰਫ ਤੁਹਾਡੇ ਕੋਲ ਰਹਿ ਗਈਆਂ ਵਾ ਜਿੱਥੇ ਤੁਸੀਂ ਲੀਡ ਲਈ ਆ, ਔਰ ਨੌ ਦੇ ਵਿੱਚੋਂ ਵੀ ਛੇ ਸੀਟਾਂ ਉਹ ਵਾ ਸੰਗਰੂਰ ਤੇ ਹੁਸ਼ਿਆਰਪੁਰ ਦੀਆਂ, ਜਿੱਥੇ ਤੁਹਾਡੀ ਵੱਡੀ ਉੱਥੇ ਜਿਹੜੀ ਹੈ ਜਿੱਤ ਹੋਈ ਆ। ਬਾਕੀ ਇੱਕ ਇੱਕ ਸੀਟ ਕੋਈ ਕੋਈ ਅਨੰਦਪੁਰ ਸਾਹਿਬ ਤੋਂ, ਕੋਈ ਫਤਿਹਗੜ੍ਹ ਸਾਹਿਬ ਤੋਂ, ਜਾਂ ਇੱਕ ਅੱਧੀ ਕੋਈ ਪਟਿਆਲੇ ਤੋਂ ਜਾਂ ਕਿੱਥੋਂ ਆ ਗਈ ਆ। ਸੋ ਇਸ ਕਰਕੇ ਜਿਹੜੀਆਂ ਐਸਸੀ ਸੀਟਾਂ ਤੁਹਾਡੇ ਤੋਂ ਦੂਰ ਗਈਆਂ ਵਾ, ਐਸਸੀ ਵਰਗ ਤੁਹਾਡੇ ਤੋਂ ਦੂਰ ਗਿਆ ਵਾ, ਉਹ ਪ੍ਰਾਇਮਰੀਲੀ ਇਸ ਕਰਕੇ ਗਿਆ ਵੀ ਤੁਹਾਡੀ ਕਹਿਣੀ ਔਰ ਕਰਨੀ ਦੇ ਵਿੱਚ ਬਹੁਤ ਫਰਕ ਆ। ਤੁਸੀਂ ਕਿਹਾ ਨਹੀਂ ਸੀਗਾ ਕਿ ਅਸੀਂ ਡਿਪਟੀ ਸੀਐਮ ਐਸਸੀ ਬਣਾਵਾਂਗੇ, ਕਿੱਧਰ ਗਈ ਉਹ ਵਾਅਦਾ? ਤੁਸੀਂ ਕਿਹਾ ਨਹੀਂ ਸੀ ਵੀ ਹਜ਼ਾਰ ਰੁਪਈਆ ਅਸੀਂ ਗਰੀਬਾਂ ਨੂੰ ਦੇਵਾਂਗੇ, ਔਰਤਾਂ ਨੂੰ ਦੇਵਾਂਗੇ, ਕਿੱਧਰ ਗਿਆ ਉਹ ਵਾਅਦਾ? ਸੋ ਕਰਨੀ ਔਰ ਕਥਨੀ ਦੇ ਵਿੱਚ ਬਹੁਤ ਫਰਕ ਹੁੰਦਾ ਵਾ। ਜੋ ਤੁਸੀਂ ਕਿਹਾ ਉਹ ਕਰਕੇ ਦਿਖਾਓ। ਖੈਰ, ਮੈਂ ਫਿਰ ਕਹਿ ਦੇਵਾਂ ਕਿ ਹਾਲੇ ਕੁਝ ਨਹੀਂ ਕੁਝ ਨਹੀਂ ਕੋਈ ਨੁਕਸਾਨ ਇੰਨਾ ਨਹੀਂ ਹੋਇਆ। ਜਿਵੇਂ ਆਂਹਦੇ ਆ ਵੀ ਡੁੱਲੇ ਬੇਰਾਂ ਦਾ ਹਾਲੇ ਕੁਝ ਨਹੀਂ ਵਿਗੜਿਆ, ਹਾਲੇ ਵੀ ਸਿਚੁਏਸ਼ਨ ਸੰਭਾਲ ਸਕਦੇ ਜੇ। ਜੋ ਹੋਇਆ, ਜੋ ਤੁਹਾਡੇ ਪਤਨ ਦਾ ਇੱਕ ਇਸ਼ਾਰਾ ਵਾ, ਇਹ ਇੱਕ ਤਰੀਕੇ ਦਾ ਟ੍ਰੇਲਰ ਆ। ਇਹ ਮੇਰੇ ਹਿਸਾਬ ਨਾਲ ਇੱਕ ਲੋਕਾਂ ਨੇ ਤੁਹਾਨੂੰ ਇੱਕ ਝਲਕ ਦਿਖਾਈ ਆ। ਸੋ ਇਸ ਝਲਕ ਦੇ ਉੱਤੇ ਅਮਲ ਕਰੋ। ਲੋਕੀ ਕਹਿ ਰਹੇ ਆ ਸੰਭਲ ਜਾਓ, ਜੇ ਤੁਸੀਂ ਨਹੀਂ ਸੰਭਲੋਗੇ ਤਾਂ ਮੇਰੇ ਖਿਆਲ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਜਿਹੜੀ ਤਬਾਹੀ ਤੁਹਾਡੀ ਹੋ ਸਕਦੀ ਆ, ਉਹਦਾ ਅਨੁਭਵ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਵੀ ਕਰਨਾ ਪੈ ਸਕਦਾ ਵਾ।
ਇਹ ਮੇਰਾ ਵਿਚਾਰ ਹੈ। ਹੁਣ ਇੱਕ ਅੱਧਾ ਮਿੰਟ ਰਹਿ ਗਿਆ ਵਾ, ਮੈਂ ਦੱਸ ਦਵਾਂ ਕਿ ਨਵੀ ਢਿੱਲੋਂ ਔਰ ਜਸਵਿੰਦਰ ਸਿੰਘ ਦੇ ਵੀ ਸਾਡੇ ਫੇਸਬੁੱਕ ਦੇ ਉੱਪਰ ਕਮੈਂਟ ਹੈ। ਜਸਵਿੰਦਰ ਸਿੰਘ ਕਹਿ ਰਹੇ ਨੇ, ਅਰਸ਼ ਤੋਂ ਫਰਸ਼ ਤੇ ਲਿਆਉਣ ਲਈ ਤਿਆਰ ਰਹੋ, ਪਰ ਢਾਈ ਸਾਲ ਦਾ ਸਮਾਂ ਹੈ, ਲੋਕਾਂ ਦੀ ਨਬਜ਼ ਪਛਾਣੋ, ਨਹੀਂ ਤਾਂ ਲੋਕ ਨੂੰ ਨਬਜ਼ ਪਛਾਣਨੀ ਆਉਂਦੀ ਹੈ। ਬਹੁਤ ਇੰਪੋਰਟੈਂਟ ਕਮੈਂਟ ਆ ਜਸਵਿੰਦਰ ਸਿੰਘ ਦਾ। ਅਰਸ਼ ਤੋਂ ਫਰਸ਼ ਤੇ ਆਉਣ ਲਈ ਤਿਆਰ ਰਹੋ, ਪਰ ਢਾਈ ਸਾਲ ਦਾ ਸਮਾਂ ਹੈ, ਲੋਕਾਂ ਦੀ ਨਬਜ਼ ਪਛਾਣੋ, ਨਹੀਂ ਤਾਂ ਲੋਕਾਂ ਲੋਕ ਨੂੰ ਲੋਕਾਂ ਨੂੰ ਨਬਜ਼ ਪਛਾਣਨੀ ਆਉਂਦੀ ਹੈ। ਸੋ ਇਸ ਜਸਵਿੰਦਰ ਸਿੰਘ ਦੀ ਇਸ ਗੱਲ ਦੇ ਨਾਲ ਮੈਂ ਹੁਣ ਤੁਹਾਡੇ ਤੋਂ ਲੈ ਰਿਹਾ ਵਾਂ ਇਜਾਜ਼ਤ। ਮੈਨੂੰ ਕੱਲ੍ਹ ਫੇਰ ਮਿਲਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਰੱਬ ਰਾਖਾ।